ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Bal dairy farm YouTube channel ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਵੀਡੀਓ ਵੀਰ ਜੀ ਸ਼ਹਿਰ ਬਟਾਲਾ ਖਾਸ ਤੋਂ ਹੀ ਹੈ ਜੀ, ਜ਼ਿਲ੍ਹਾ ਵੀ ਗੁਰਦਾਸਪੁਰ ਹੈ ਤੇ ਤਹਿਸੀਲ ਵੀ ਬਟਾਲਾ ਜੀ। ਇਹ ਵੀਰ ਦੇ ਦੋ ਤਿੰਨ ਨਗ ਸੇਲ ਆ। ਵੀਰ ਦੱਸਦਾ ਕਿ ਮੇਰੇ ਘਰ ਦੇ ਪਸ਼ੂ ਆ, ਕੋਈ ਵਪਾਰ ਨਹੀਂ ਕਰਦੇ, ਘਰ ਦੇ ਨਗ ਆ ਦੋ ਤਿੰਨ। ਉੱਦਾਂ ਮਹੀਆਂ ਵੀ ਬਾਈ ਵੀਰ ਹੋਣਾਂ ਦੁੱਧ ਤੇ ਲਾਈਆਂ ਨੇ। ਡੇਅਰੀ ਵਾਲਾ ਕੰਮ, ਜਿੱਦਾਂ ਸ਼ਹਿਰਾਂ 'ਚ ਡੇਅਰੀ ਹੁੰਦਾ ਉਸੇ ਤਰ੍ਹਾਂ ਹੀ ਆ। ਵੀਰ ਕੋਲ ਤਿੰਨ ਨਗ ਵਿਕਾਊ ਨੇ, ਤਿੰਨੇ ਤਾਜ਼ੀਆਂ ਸੂਈਆਂ, ਨਿੱਕੇ ਨਿੱਕੇ ਬੱਚੇ ਤੁਸੀਂ ਦੇਖ ਸਕਦੇ ਜੀ। ਇਹਨਾਂ ਤਿੰਨਾਂ ਬਾਰੇ A to Z information ਲੈ ਕੇ ਦਿਆਂਗੇ, ਕੀ ਮੁੱਲ ਮਾਲ, ਮੁੱਲ ਵੀ ਵੀਰਾਂ ਦਾ ਨਿੱਕੇ ਨਿੱਕੇ ਹੀ ਕਰਨੇ ਆ ਤੇ ਵੀਡੀਓ ਲਾਸਟ ਤੱਕ ਵੇਖਿਓ। ਉਸ ਤੋਂ ਪਹਿਲਾਂ ਬੇਨਤੀ ਹੈ, ਜਿਹੜੇ ਵੀਰ ਆਪਣੇ ਚੈਨਲ ਤੇ ਪਹਿਲੀ ਵਾਰ ਆਏ ਨੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨ। ਆਹ ਹੁਣ ਤੁਹਾਨੂੰ ਜਾਣਕਾਰੀ ਲੈ ਕੇ ਦਿੰਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।
ਕੀ ਹਾਲ ਜੀ?
ਵਾਹ, ਵਧੀਆ ਭਾਜੀ।
ਠੀਕ ਠਾਕ ਜੀ?
ਹਾਂਜੀ, ਹਾਂਜੀ।
ਨਾਮ ਦੱਸ ਦਿਓ ਆਪਣਾ ਜੀ।
ਭਾਜੀ, ਲਾਲੀ ਮੇਰਾ ਨਾਮ।
ਥੋੜ੍ਹਾ ਜ਼ੋਰ ਦੀ ਬੋਲਿਓ ਜੀ।
ਲਾਲੀ।
ਲਾਲੀ, ਠੀਕ ਹੈ ਜੀ। ਤੇ ਐਡਰੈਸ ਬੋਲ ਦਿਓ ਜੀ।
ਡੇਰਾ ਰੋਡ, ਕਤੀਬ ਮੋੜ।
ਕਤੀਬ ਮੋੜ।
ਬਟਾਲਾ ਸ਼ਹਿਰ।
ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਜੀ।
ਹਾਂਜੀ।
ਤੇ ਮੋਬਾਈਲ ਨੰਬਰ ਬੋਲ ਦਿਓ ਆਪਣਾ ਜੀ।
9501745484।
ਵਪਾਰ ਕਰਦੇ ਵੀਰ ਜੀ ਕਿ ਘਰ ਦੇ ਹੀ ਹੈ ਜੀ?
ਘਰ ਦੇ ਡੰਗਰ ਜੀ।
ਘਰ ਦੇ ਡੰਗਰ। ਕਿੰਨੇ ਨਗ ਨੇ ਅੱਜ?
ਇਹ ਤਿੰਨ ਗਾਂ ਹੈ।
ਠੀਕ ਹੈ ਜੀ। ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਤੁਹਾਡਾ ਕੀ ਨਾਂ ਜੀ?
ਮੇਰਾ ਨਾਮ ਜੀ ਸੋਨੀ ਵਿਰਕ।
ਠੀਕ ਹੈ ਜੀ, ਚਲੋ।
ਬਟਾਲੇ ਤੋਂ।
ਆਹ ਦੱਸੋ ਇਹਦੇ, ਇਹ ਪਹਿਲੇ ਨੰਬਰ ਵਾਲੀ ਬਾਰੇ ਦੱਸਿਓ ਭਾਜੀ।
ਇਹਦਾ ਭਾਜੀ ਮੁੱਲ 40,000।
ਇਹ ਸੂਆ ਕਿੰਨਵਾਂ ਭਾਜੀ?
ਇਹ ਵੀ ਦੂਜਾ।
ਦੂਜਾ ਸੂਆ ਤੇ ਕਿੰਨੇ ਦਿਨਾਂ ਦੀ ਸੂਈ ਹੈ?
ਇਹਨੂੰ ਹੋ ਗਿਆ 7-8 ਦਿਨ।
7-8 ਦਿਨ। ਦੁੱਧ ਕਿੰਨਾ ਕੁ ਕਰ ਗਈ ਤਿਆਰ?
ਦੁੱਧ 10 ਕਿਲੋ ਹੈਗਾ ਜੀ।
10 ਕਿਲੋ ਪੱਕਾ ਤਿਆਰ ਹੈ?
ਹਾਂਜੀ, ਹਾਂਜੀ।
ਤੇ ਖੋਲ੍ਹੋ ਇਹਨੂੰ। ਆਹ ਲਓ, ਤੁਹਾਨੂੰ ਤੋਰ ਕੇ ਦਿਖਾ ਦਿੰਦੇ ਆ ਜੀ। ਚੁਆਈ ਦਾ ਵੇਲਾ ਵੀਰ ਜੀ ਹੋਇਆ ਹੋਇਆ ਇਸ ਟਾਈਮ, ਫਸੀਆਂ ਪਈਆਂ ਨੇ ਥੱਲੋਂ। ਵੀਰ ਦਾ ਸ਼ਹਿਰ 'ਚ ਹੀ ਦੁੱਧ ਦਾ ਕੰਮ ਆ, ਘਰਾਂ 'ਚ ਵੇਖ ਲਓ ਤੁਸੀਂ, ਡੰਗਰ ਦੀ ਸਾਂਭ ਸੰਭਾਲ ਵੀ, ਤੂੜੀ ਤਾੜੀ ਵੱਜਦੀ ਜ਼ਿਆਦਾ। ਮੋੜ ਲਓ ਵੀਰ ਜੀ। ਉੱਦਾਂ ਵੀਰ ਜੀ ਚੁਆਈ ਚੁਈ ਚੰਗੀ ਹੈ ਜੀ?
ਚੁਆਈ ਪੋਲੀ।
ਠੰਡੀ ਠੁੰਡੀ ਹੈ?
ਹਾਂਜੀ, ਹਾਂਜੀ।
ਰੱਸੀ ਰੁੱਸੀ ਤੇ ਨਹੀਂ ਪਾਉਂਦੇ?
ਨਹੀਂ ਭਾਜੀ।
ਬੱਚਾ ਕੀ ਆ ਗਿਆ ਵੀਰ ਜੀ ਇਹਦੇ ਮਗਰ?
ਭਾਈ, ਇਹਦੇ ਮਗਰ ਵੱਛਾ।
ਵੱਛੀ ਇਹਦੇ ਮਗਰ।
ਵੱਛੀ ਸੱਚ, ਸੌਰੀ।
ਭਾਜੀ, ਤੁਹਾਨੂੰ ਆਪਣੇ ਘਰ ਦੇ ਜਾਨਵਰਾਂ ਦਾ ਨਹੀਂ ਪਤਾ, ਕਿਹੜੀ ਵੱਛੀ ਇਹਦੇ ਮਗਰ?
ਆਹ ਡੱਬੀ।
ਅੱਛਾ ਜੀ, ਆਹ ਡੱਬੀ।
ਡੱਬੀ ਵੱਛੀ ਜੀ।
ਆਹ ਵੱਛੀ ਜੀ ਵੀ, ਵੱਛੀ ਵੇਖੋ, ਬੁਲਬੁਲ ਦਾ ਬੱਚਾ ਹੀ ਜੇ ਮਗਰ ਇਹਦੇ। ਬਹੁਤ ਚੰਗੀ ਵੱਛੀ ਹੈ ਜੀ, ਸਪੈਸ਼ਲ ਹੀ ਹੈ ਜੀ। ਤੇ ਮੁੱਲ ਵੀਰ ਜੀ ਇਹਦਾ?
ਮੁੱਲ ਭਾਜੀ 40,000, ਦੇ ਦਾਂਗੇ 38,000।
38,000 ਦੀ ਹੋ ਜਾਏਗਾ ਮਾਣ ਤਾਣ?
ਹਾਂਜੀ, ਹਾਂਜੀ।
ਚਲੋ ਠੀਕ ਹੈ ਜੀ। ਇਹਦੇ ਬਾਰੇ ਭਾਜੀ ਦੱਸੋ, ਇਹਦਾ ਸੂਆ ਕਿੰਨਵਾਂ ਜੇ?
ਇਹ ਹੈ ਜੀ, ਇਹ ਦੂਜੇ ਸੂਏ ਜੀ।
ਕਹਿੰਦਾ 12 ਕਿਲੋ ਦਵਾਂਗੇ।
ਸੂਆ ਭਾਜੀ ਇਹਦਾ ਕਿੰਨਵਾਂ ਜੇ?
ਦੂਜਾ ਜੀ ਭਾਜੀ।
ਦੂਜਾ ਸੂਆ ਜੀ। ਕਿੰਨੇ ਕੁ ਦਿਨਾਂ ਦਾ ਸੂਆ ਇਹਦਾ ਵੀ?
ਇਹ ਭਾਜੀ ਵੀ ਨੂੰ ਹੋ ਗਏ ਜੇ 5-6 ਦਿਨ ਹੋ ਗਏ।
5-6 ਦਿਨ ਹੋ ਗਏ, ਲਾਗੇ ਲਾਗੇ ਸੂਈਆਂ ਸਾਰੀਆਂ, ਹਨਾ?
ਹਾਂਜੀ, ਹਾਂਜੀ।
ਤੇ ਕਿੰਨਾ ਕੁ ਦੁੱਧ ਵੀਰ ਜੀ ਕਰ ਗਈ ਤਿਆਰ?
ਦੁੱਧ 13-14 ਕਿਲੋ।
13-14 ਕਿਲੋ। ਖੋਲ੍ਹੋ ਇਹਨੂੰ ਵੀ। ਲੈ ਸਕਦੇ, ਲੇਵੇ ਦੀ ਕੁਆਲਿਟੀ ਇਹਦੀ ਵੀ ਚੰਗੀ ਹੈ ਜੀ। ਇਹ ਵੀ ਠੰਡੀ ਠੁੰਡੀ ਹੈ ਜੀ? ਰੱਸੀ ਰੁੱਸੀ ਤੇ ਨਹੀਂ ਪਾਉਂਦੇ ਇਹਨੂੰ?
ਨਹੀਂ ਭਾਜੀ।
ਇਹ ਜਰਸੀ 'ਚ ਵੱਜਦੀ ਵੀਰ ਜੀ, ਮੱਥਾ ਡੂੰਘਾ ਵਾ, ਡੇਲੇ ਮੋਟੇ ਆ ਗਏ। ਬਾਕੀ ਲੇਵੇ ਲੂਵੇ ਦੀ ਕੁਆਲਿਟੀ ਜ਼ਬਰਦਸਤ ਹੈ। ਚੁਆਈ ਦਾ ਵੇਲਾ ਹੋਇਆ, ਗਾਵਾਂ ਕਾਹਲੀਆਂ ਪਈਆਂ ਚੋਣ ਨੂੰ। ਲੈ ਆਓ ਵੀਰ ਜੀ, ਫੇਸ ਦੀ ਕੁਆਲਿਟੀ ਵੇਖ ਸਕਦੇ ਇਹਦੀ। ਆਹ ਦੇਖ ਸਕਦੇ।
ਇਹਦੇ ਮਗਰ ਕੀ ਆ ਗਿਆ ਜੀ?
ਇਹਦੇ ਮਗਰ ਭਾਜੀ ਵੱਛਾ ਜੀ।
ਕਿਹੜਾ ਵੱਛਾ ਜੀ ਇਹਦਾ?
ਹਾਂ ਜੀ।
ਆਹ ਇਹ ਵੱਛਾ।
ਆ ਜੀ, ਵੱਛਾ ਵੇਖ ਲਓ ਜਿਹੜੇ ਰੰਗ ਦਾ ਜੀ।
ਨਾੜੂ ਤੋਂ ਲਹਿ ਗਿਆ ਜੀ।
ਚਲੋ ਨਾੜੂ ਝੜਨੀ ਹੈ ਜੀ ਗਰਮੀ ਗੁਰਮੀ ਕਰਕੇ। ਤੇ ਇਹਦਾ ਵੀਰ ਜੀ ਕੀਮਤ ਕੀ ਕਰਦੇ ਜੀ?
ਇਹਦਾ ਮੁੱਲ 45,000।
45,000। ਹਾਂਜੀ, ਕਰੋਗੇ ਕੋਈ ਮਾਣ ਤਾਨ ਜੀ?
ਹਾਂਜੀ, ਮਾਣ ਤਾਨ 40 ਦੀ ਦੇ ਦਾਂਗੇ ਜੀ।
40,000 ਦੀ ਵੀਰ ਹੁਣੀ ਕਹਿੰਦੇ ਜੈਸ ਨੋ ਹੋ ਜਾਏਗੀ, ਮਾਣ ਤਾਨ ਉਹ 'ਚੋਂ ਵੀ ਕਰਨਗੇ। ਲੇਵੇ ਲੂਵੇ ਦੀਆਂ ਸਾਫ਼ ਨੇ, ਠੰਡੀਆਂ ਠੁੰਡੀਆਂ ਉਹਦਾ ਵੀਰ ਜੀ?
ਹਾਂਜੀ, ਹਾਂਜੀ, ਹਾਂਜੀ ਭਾਜੀ।
ਤੇ ਤੀਜੇ ਨੰਬਰ ਤੇ ਆ ਗਈ ਆ, ਇਹਦੀ ਦੱਸੋ ਕੀ ਡਿਟੇਲ ਹੈ, ਸੂਆ ਕਿੰਨਵਾਂ ਜੀ ਇਹਦਾ?
ਇਹ ਪਹਿਲਾ ਜੀ, ਦੋਂਦੀ ਜੇ ਜੀ।
ਦੋ ਦੰਦ, ਸੂਆ ਪਹਿਲਾ, ਕਿੰਨੇ ਕੁ ਦਿਨਾਂ ਦੀ ਸੂਈ ਜੀ?
ਇਹਨੂੰ ਹੋ ਗਏ 7 ਕੁ ਦਿਨ ਜੀ।
ਖੋਲੋ, ਇਹਨੂੰ ਵੀ ਤੋਰ ਦਿੰਦੇ ਆ। ਪਹਿਲਾ ਸੂਆ, ਜਰਸੀ ਜੇ, ਦੇਖ ਸਕਦੇ ਇੱਕ ਰੰਗ ਬਦਾਮੀ ਹੈ ਜੀ। ਆਹ ਦੇਖ ਸਕਦੇ ਲੇਵੇ ਦੀ ਕੁਆਲਿਟੀ, ਮੀਡੀਅਮ ਜਿਹੀ ਹਾਈਟ ਦੀ ਆ, ਸਾਫ ਸੁਥਰੀ ਆ। ਤੇ ਦੁੱਧ ਵੀਰ ਜੀ ਕਿੰਨਾ ਕੁ ਇਹਦੇ ਕੋਲ ਇਸ ਟਾਈਮ?
ਦੁੱਧ ਇਹਦੇ ਥੱਲੇ ਹੈਗਾ ਜੀ 9 ਕਿਲੋ।
9 ਕਿਲੋ ਦੁੱਧ ਹੈਗਾ ਜੀ।
ਹਾਂਜੀ।
ਫੇਸ ਦੀ ਕੁਆਲਿਟੀ ਦੇਖ ਸਕਦੇ, ਇੱਕ ਰੰਗ ਆ। ਥਣ ਦੀ ਕੁਆਲਿਟੀ ਬਹੁਤ ਚੰਗੀ ਆ। ਇਹ ਵੀ ਠੰਡੀ ਧੀਰੀ ਵੀਰ ਜੀ?
ਭਾਜੀ ਇਹਨੂੰ ਪਾਉਣੀ ਪੈਂਦੀ ਰੱਸੀ।
ਰੱਸੀ ਲਾਈ ਦੀ ਜੀ।
ਇਹਨੂੰ ਮਾੜੀ ਜਿਹੀ ਰੱਸੀ ਅੰਦਰ ਲਾਉਂਦੇ ਜੇ, ਉਦਾਂ ਹਿਲਦੀ ਹੁਲਦੀ ਨਹੀਂ ਰੱਸੀ ਪਾ ਕੇ?
ਰੱਸੀ ਲਾਉਂਦੇ ਨੇ।
ਬੱਚਾ ਇਹਦੇ ਕੀ ਮਗਰ ਆ ਗਿਆ ਜੀ?
ਮਗਰ ਭਾਜੀ ਵੱਛਾ ਜੀ।
ਇਹਦੇ ਮਗਰ ਵੱਛਾ ਆ ਗਿਆ ਜੀ। ਆਹ ਵੱਛਾ ਆ ਗਿਆ ਜੀ। ਆਹ ਦੇਖ ਸਕਦੇ। ਇਹ ਕਿੰਨਾ ਕੁ ਦੁੱਧ ਕਰਦੀ ਵੀਰ ਜੀ? ਵੀਰ ਜੀ, ਕੀਮਤ ਕੀ ਕਰਦੇ ਜੀ ਇਹਦੀ?
ਮੁੱਲ ਇਹਦਾ 35,000 ਭਾਜੀ।
35,000 ਜੀ। ਹਾਂਜੀ, ਕਰੋਗੇ ਕੋਈ ਮਾਣ ਤਾਨ ਤੁਸੀਂ?
ਹਾਂਜੀ, 32,000 ਦੀ ਦੇ ਦਾਂਗੇ ਜੀ।
32,000 ਦੀ ਹੋ ਜਾਏਗੀ, ਹਾਂ ਨਾ ਜੀ।
ਹੋਰ ਛੋਟ ਮਾਟ ਕਰ ਦਾਂਗੇ ਤੈਨੂੰ ਖੁੱਲ੍ਹੀ।
ਚਲੋ ਜੀ, ਫੋਨ ਫਾਨ ਵੀਰ ਹੁਣੀ ਕਹਿੰਦੇ ਲਾ ਆਉਣ ਤੇ ਹੋਰ ਵੀ ਜੋ ਵੀ ਮਾਣ ਤਾਨ ਹੋ ਗਿਆ ਖੁੱਲ੍ਹਾ ਕਰਾਂਗੇ। ਹੋਰ ਵੀਰ ਜੀ ਕੁਝ ਕਹਿਣਾ ਚਾਹੁੰਦੇ ਜੇ?
ਨਹੀਂ ਭਾਜੀ, ਬਸ।
ਹਾਂਜੀ, ਮੈਂ ਕਿਹਾ ਕਹਿਣਾ ਜੀ ਕੁਝ ਹੋਰ?
ਭਾਜੀ, ਚੋ ਕੇ ਦੋ ਟਾਈਮ ਖੜਨਾ, ਗਰੰਟੀ ਆ।
ਜਿਹੜੇ ਵੀਰ ਨੇ ਮਤਲਬ ਕਿ ਖੜਨੀ ਹੈ, ਤੁਹਾਡੇ ਇੱਥੋਂ ਤਸੱਲੀ ਕਰਕੇ ਖੜੇ, ਹੈ ਨਾ?
ਤਸੱਲੀ ਨਾਲ ਕਰਕੇ ਖੜਨਾ।
ਵੀਰ ਹੋਣਾਂ ਦੀ ਕੋਈ ਮਜਬੂਰੀ ਆਂਦੇ ਵੇਚਣ ਦਾ, ਤੇ ਆਪਣਾ ਮੇਰਾ ਵੀਰ ਕਿਸੇ ਚੋਂ ਵੀ ਤਿੰਨਾਂ ਚੋਂ ਕੋਈ ਨਾ ਕੋਈ ਜਿਹਨੂੰ ਪਸੰਦ ਹੁੰਦਾ, ਆਪਣੀ ਪੂਰੀ ਤਸੱਲੀ ਕਰਕੇ ਖੋਲ੍ਹਿਓ। ਤੇ ਐਡਰੈਸ ਵੀਰ ਹੋਣਾਂ ਦਾ ਮੈਂ ਫਿਰ ਕਨਫਰਮ ਕਰਾ ਦੇਣਾ, ਸ਼ਹਿਰ ਬਟਾਲਾ ਜੇ, ਤਹਿਸੀਲ ਬਟਾਲਾ ਜੇ, ਜ਼ਿਲ੍ਹਾ ਗੁਰਦਾਸਪੁਰ, ਡੇਰਾ ਰੋਡ ਹਾਈਵੇ ਦੇ ਉੱਤੇ ਵੀਰ ਹੋਣਾਂ ਦਾ ਘਰ ਪੈਂਦਾ ਜੇ। ਤੇ ਮੋਬਾਈਲ ਨੰਬਰ ਵੀਰ ਜੀ ਬੋਲ ਦੇਣਾ ਇੱਕ ਵਾਰੀ।
9501745484।
ਠੀਕ ਹੈ ਜੀ। ਦੋਸਤੋ, ਵੀਡੀਓ ਲਾਸਟ ਤੱਕ ਵੇਖਣ ਲਈ ਸਾਰੇ ਵੀਰਾਂ ਦਾ ਧੰਨਵਾਦ ਜੀ।